ਲਓ ਵੀ ਦੋਸਤੋ, ਅੱਜ ਤੁਹਾਨੂੰ ਦੋ ਨਗੀਨੇ ਦਿਖਾ ਦੇਣੇ, ਦੋ ਘੋੜੀਆਂ, ਮੰਨ ਲਓ ਇੱਕ ਆਫਰ ਹੀ ਅੱਜ ਤੁਹਾਡੇ ਲਈ। ਜਿਹੜੀ ਆਹ ਘੋੜੀ ਦੇਖਦੇ ਆ ਤਾਂ ਲੱਖੋਂ ਥੱਲੇ ਬਣ ਜੂ ਤੁਹਾਨੂੰ। ਅਵਲਖ ਘੋੜੀ ਆ, ਰਿਜ਼ਲਟ ਵੀ ਪੂਰਾ ਟੌਪ ਦਾ ਦਿੰਦੀ ਆ। ਤੇ ਇੱਕ ਮਾਰਵਾੜੀ ਘੋੜੀ ਦਿਖਾਉਂਦੇ ਆ। ਮਾਰਵਾੜੀ ਘੋੜੀ ਕੱਦ ਵਾਲੀ ਆ ਪਰ ਲਿੱਸੀ ਆ ਥੋੜ੍ਹੀ। ਇਹਦੇ ਨਾਲ ਇਹ ਆਫਰ ਆ, ਇਹਦੇ 51,000 ਤੁਹਾਡਾ ਫੀਸ ਵਾਲਾ ਬਚੀ ਜਾਂਦਾ, ਮੇਟ ਹੋਈ ਹੋਈ ਆ। ਦੂਜੀ ਘੋੜੀ ਜਿਹੜੀ ਅਵਲਖ, ਉਹ ਸੂ ਕੇ ਆਈ ਹੈ, ਬੱਚਾ ਲਾ ਕੇ ਆਈ ਹੈ, ਮੌਕੇ ਤੇ ਖਾਲੀ। ਦੋਨਾਂ ਦੀ ਡਿਟੇਲ ਦਵਾਂਗੇ, ਬਸ 4 ਕੁ ਮਿੰਟਾਂ ਦੀ ਵੀਡੀਓ। ਦੋ ਜਾਨਵਰ ਦਿਖਾਉਣੇ ਆ, ਦੋਨੇ ਲੱਖ ਦੇ ਆਸ-ਪਾਸ ਦੇ ਆ, ਆਏਂ ਨਹੀਂ ਕੋਈ 1.5-2 ਲੱਖ ਵਾਲਾ ਨਹੀਂ, ਦੋਨੇ ਹਿਸਾਬ ਜਿਹੇ ਦੇ ਮੁੱਲ ਦੇ ਆ। ਤਾਂ ਮੈਂ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸਤਾ ਵੀ ਬੰਦੇ ਨੂੰ ਵੀਡੀਓ ਦੇਖਣੀ ਸੌਖੀ ਹੋ ਜਾਵੇ ਵੀ ਆਹ ਰੇਟ ਆ, ਆਪਣਾ ਬਜਟ ਹੋਰਾਂ ਜੇ ਆ, ਇੰਨੇ ਕੁ ਆਪਾਂ ਪੈਸੇ ਲਾਉਣੇ ਹੁੰਦੇ ਆ, ਤਾਂ ਆਪਾਂ ਦੇਖੀ, ਕਿਉਂ ਬਾਹਲੇ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਕਹਿ ਦਿੰਦੇ ਬਾਈ ਇਹ ਰੇਟ ਦੱਸਿਆ ਕਰੋ, ਫਿਰ ਅਸੀਂ ਜਾਂ ਫੋਨ ਲਾਉਂਦੇ ਹਾਂ ਜਾਂ ਐਂ ਹੈ ਨਾ। ਤਾਂ ਮਿੱਤਰੋ, ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਤਾ, ਜਿਹੜੀ ਆਹ ਘੋੜੀ ਆ ਅਵਲਖ ਆ ਤਾਂ ਲੱਖੋਂ ਬਣ ਜੂ ਥੱਲੇ, ਤੇ ਦੂਜੀ ਲੱਖੋਂ ਥੋੜ੍ਹੀ ਬਹੁਤੀ ਮੰਨ ਲਓ ਉੱਪਰ ਥੱਲੇ ਕੀ, ਚਲੋ ਉਹ ਵੀ ਰੇਟ ਹੋ ਜੂ। ਰੇਟ ਆਪਾਂ ਪ੍ਰੋਪਰ ਆ ਜਿਹੜਾ ਵੀਡੀਓ 'ਚ ਦੱਸਣਾ, ਤੇ ਬਾਕੀ ਜਿਹੜੀ ਸਾਰੀ ਡਿਟੇਲ ਆ ਉਹ ਵੀਡੀਓ 'ਚ ਦੇ ਦੇਣੀ। ਜੇ ਡਿਟੇਲ ਸੁਣ ਕੇ ਜਾਨਵਰ ਪਸੰਦ ਆਇਆ ਤਾਂ ਸੰਪਰਕ ਕਰ ਲਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਤਰੀਕ 3 ਮਈ 2025 ਦੀ ਇਹ ਵੀਡੀਓ ਹੈ ਜੀ, ਤੇ ਘੋੜੀਆਂ ਦਿਖਾਉਣੀਆਂ ਦੋ। ਜੇ ਵੀਡੀਓ ਪਸੰਦ ਆਈ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਘੋੜੀ ਦੀ ਡਿਟੇਲ ਦਿੰਦੇ ਹਾਂ। ਅਵਲਖ ਘੋੜੀ ਹੈ ਜੀ, ਮੇਰੇ ਹਿਸਾਬ ਨਾਲ ਨਵੀਂ ਉਮਰ ਦੀ, ਇੱਕ ਸੂਆ ਦਿੱਤਾ ਜੀ, ਮਗਰਲੇ ਸੂਏ ਵਛੇਰੀ ਸੀ ਇਹਦੇ ਮਗਰ, ਮੌਕੇ ਤੇ ਖਾਲੀ ਆ। ਅੰਦਰ ਦੀ ਚੈੱਕ ਹੋਈ ਹੈ, ਜਿਹੜੇ ਮਰਜ਼ੀ ਡਾਕਟਰ ਤੋਂ ਤੁਸੀਂ ਚੈੱਕ ਕਰਵਾ ਸਕਦੇ ਆ। ਬਣਤਰ ਬੁਣਤਰ ਸੋਹਣੀ ਆ, ਰੰਗ ਦਾ ਫਰੇਮ ਵੀ ਸੋਹਣਾ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਡੱਬ ਕਹਿੰਦੇ ਨੇ, ਡੱਬ ਪੂਰੇ ਸੋਹਣੇ ਆ। ਮਿੱਤਰੋ, ਇਹਦਾ ਇਹ ਫਾਇਦਾ ਹੋ ਜਾਣਾ ਤੁਹਾਨੂੰ, ਚਾਹੇ ਮਾਰਵਾੜੀ ਬੱਚੇ ਲਈ ਚੱਲੋ ਚਾਹੇ ਨੁਕਰੇ ਲਈ ਚੱਲੋ, ਕਿਉਂਕਿ ਜਾਦਾਂ ਜੂਦਾਂ ਤੇ ਪੂਛ ਸਾਰੀ ਇਹਦੀ ਚਿੱਟੀ ਆ, ਖੁੱਲ੍ਹੀ ਅਵਲਖ 'ਚ ਆ ਜਾਂਦੀ, ਜਿਹਨੂੰ ਆਪਾਂ ਚਲੋ ਅੱਜ ਦੇ ਟਾਈਮ ਤਾਂ ਵਿਚਾਰ ਨਹੀਂ ਹੁੰਦਾ, ਪਰ ਅੱਜ ਤੋਂ ਜਦੋਂ 4-5 ਸਾਲ ਪਹਿਲਾਂ ਘੋੜਿਆਂ 'ਚ ਹਜੇ ਮਾਰਵਾੜੀ 'ਚ ਇੰਨੀ ਤੇਜ਼ੀ ਨਹੀਂ ਆਈ ਸੀ, ਉਦੋਂ ਇਹ ਅਵਲਖ ਦੀ ਸਿਰਫ ਡਿਮਾਂਡ ਹੁੰਦੀ ਸੀ, ਜਿਹਦੀਆਂ ਜਾਦਾਂ ਤੇ ਵਾਲ ਚਿੱਟੇ ਹੋਣ, ਜਾਦਾਂ ਤੇ ਪੂਛ ਵਾਲੇ ਵਾਲ ਚਿੱਟੇ ਹੋਣ, ਖੁੱਲ੍ਹੀ ਅਵਲਖ ਕਹਿ ਦਿੰਦੇ। ਰੰਗ ਰੁੰਗ ਦੇਖੋ ਕਿੰਨਾ ਸੋਹਣਾ, ਬਾਕੀ ਚਾਲ ਦਾ ਵੀ ਨਜ਼ਾਰਾ ਲਿਆ ਦਿੰਦੀ ਆ। ਚਾਲ ਵਾਲਾ ਵੀ ਸਵਾਦ ਤੁਹਾਡਾ ਪੂਰਾ ਕਰੋ। ਦੇਖੋ ਪੈਰ ਪੂਰ ਕਿੰਨਾ ਸੋਹਣਾ ਦਿੰਦੀ, ਕੋਈ ਜਿਹੜਾ ਸਵਾਰ ਉੱਤੇ ਬੈਠਾ ਕੋਈ ਪ੍ਰੋਫੈਸ਼ਨਲ ਨੇ, ਇਹਨੂੰ ਸਿਰਫ ਉੱਤੇ ਬਹਿਣਾ ਹੀ ਆਉਂਦਾ, ਚਾਲ ਪਾਉਣੀ ਨਹੀਂ ਆਉਂਦੀ। ਘੋੜੀ ਚਾਲ ਆਪਦੇ ਆਪ ਤੁਰਦੀ ਆ, ਪੈਰ ਪੂਰ ਪੂਰਾ ਸੋਹਣਾ ਦਿੰਦੇ ਆ। ਜਿਵੇਂ ਜਿਵੇਂ ਗਰਮ ਹੁੰਦੀ ਹੈ, ਹਨੇਰੀਆਂ ਵੱਢ ਜਾਂਦੀ ਇਹ ਚਾਲ। ਰੇਵੀਆ ਤਾਂ ਇਹਦੇ ਨਾਲ ਵੀ ਤੇਜ਼ ਤੁਰਦੀ। ਕਈ ਭਰਾ ਰੇਵੀਆ ਚਾਲ ਦੇ ਸ਼ੌਕੀਨ ਹੁੰਦੇ ਆ, ਤਾਂ ਉਹਨਾਂ ਲਈ ਇਹ ਘੋੜੀ ਮੰਨ ਲਓ ਪਰਫੈਕਟ ਆ। ਬਾਕੀ ਜਿਹਨੇ ਨਵੇਂ ਬੰਦੇ ਨੇ ਲੈਣੀ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਜਾਂ ਜਿਹਨੇ ਪੈਸੇ ਥੋੜ੍ਹੇ ਲਾਉਣੇ ਉਹਦੇ ਲਈ ਪਰਫੈਕਟ ਆ ਜੀ। ਨੰਬਰ 2 ਤੇ ਘੋੜੀ ਦਿਖਾਉਂਦੇ ਆ ਮਾਰਵਾੜੀ ਕੱਦ ਵਾਲੀ, ਜਿਹਨੇ ਬਰੀਡਿੰਗ ਵਾਲੇ ਪਾਸੇ ਨੂੰ ਜਾਣਾ, ਬਰੀਕੀ ਭਾਲਦਾ ਵੀ ਘੋੜੀ 'ਚ ਬਰੀਕੀ ਹੋਵੇ ਪਰ ਪੈਸੇ ਲਾਉਣੇ ਥੋੜ੍ਹੇ, ਤਾਂ ਮਿੱਤਰੋ ਕਮੈਤ ਘੋੜੀ ਆ। ਲੈਂਥ ਲੁੰਥ ਤੇ ਬਰੀਕੀ ਦਾ ਤੁਸੀਂ ਪਹਿਲਾਂ ਆਪ ਦੇਖ ਲਿਓ। ਕੱਦ 60 ਬਾਹਰ ਆ, 61 ਦੇ ਲਵੇ ਤਵੇ ਆ, ਪਰ ਤੁਸੀਂ 60 ਮੰਨ ਕੇ ਆਇਓ।
ਵਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਵੀ ਸਾਫ਼ ਆ, ਮੱਥੇ ਪਟਾ, ਇੱਕ ਪੈਰ ਚਿੱਟਾ। ਗਰਦਨ ਦੀ ਪਹਿਲਾਂ ਲੰਬਾਈ ਦੇਖੋ ਕਿੰਨੀ ਜ਼ਿਆਦਾ। ਤਾਂ ਮਿੱਤਰ, ਜਿਹਨੂੰ ਆਪਦੀ ਸੰਭਾਲ ਤੇ ਮਾਣ ਹੋਇਆ ਵੀ ਮੈਂ ਲਿੱਸੀ ਘੋੜੀ ਰਾਜੀ ਕਰ ਲੂੰ ਜਾਂ ਪੈਸੇ ਥੋੜ੍ਹੇ ਲਾਉਣੇ ਆ, ਜਾਂ ਬਾਹਲੇ ਭਰਾ ਹੁੰਦੇ ਆ ਵੀ ਜਾਨਵਰ ਲਿੱਸੀਆਂ ਲੈ ਕੇ ਤਿਆਰ ਕਰਕੇ ਵੇਚ ਲੈਂਦੇ ਆ, ਤਾਂ ਮਿੱਤਰੋ ਆਹ ਘੋੜੀ ਉਹਨਾਂ ਲਈ, ਇਹ ਵੀ ਲੱਖ ਦੇ ਆਸ-ਪਾਸ ਹੀ ਬਣ ਜਾਣੀ ਆ। ਮੱਥੇ ਪਟਾ ਪੂਰਾ ਸੋਹਣਾ ਪਰਫੈਕਟ, ਇੱਕ ਪੈਰ ਚਿੱਟਾ, ਖੜਨੀ ਖੁੜਨੀ ਦੀ ਵੀ ਚੰਗੀ ਹੈ ਘੋੜੀ, ਵਾਲ ਭੌਰੀਆਂ ਦੀ ਸਾਫ਼ ਆ। ਕੰਨ ਇਹਦਾ ਦੇਖੋ ਬਾਈ ਜੀ, ਮੇਰੇ ਹਿਸਾਬ ਨਾਲ ਨੇੜਿਓਂ ਵੀਡੀਓ ਨਹੀਂ ਬਣਾਈ ਮੈਂ ਕੋਈ, ਪਰ ਕੰਨ ਆ ਕੇ ਦੇਖਿਓ, ਜਮਾਂ ਹੀ ਇੰਚੀ 1.5 ਇੰਚੀ ਦਾ ਕੰਨ ਆ, ਕੁੰਡੀ ਵਾਲਾ ਕੰਨ, ਕੁੰਡੀ ਨਾਲ ਕੁੰਡੀ ਹੁੰਦੀ ਆ ਟੱਚ, ਕੋਈ ਓਵਰਲੈਪ ਹੀ ਨਹੀਂ, ਕੋਈ ਦੂਰ ਨਹੀਂ ਰੱਖੀ, ਐਨ ਪੂਰੇ ਸੋਹਣੇ ਸਵਾਰੀ ਦੀ ਪਾਸ ਆ ਦੋਸਤੋ। ਤੇ ਇਹਦੀ ਵੀਡੀਓ ਨਹੀਂ ਬਣਾਈ ਗਈ ਸਵਾਰੀ ਵਾਲੀ, ਪਰ ਆ ਕੇ ਤੁਸੀਂ ਚੜ੍ਹ ਕੇ ਦੇਖ ਸਕਦੇ ਆ। ਤੇ 51,000 ਵਾਲੀ ਆਫਰ ਹੈ। ਤੇ ਇਹ ਆ, ਇਹ ਗੁਰਦਿੱਤ ਤੋਂ ਮੇਟ ਹੋਈ ਨੂੰ ਇਹਨੂੰ 5-7 ਦਿਨ ਹੋ ਗਏ ਜੀ। ਫੋਟੋ ਵੀਡੀਓ ਤੇ ਸਲਿੱਪ ਮਿਲ ਜੂ, ਬਾਬਾ ਸੁੱਖ ਰੱਖੇ 100% ਗੱਭਣ ਰਹੂ। ਖਾਲੀ ਰਹਿ ਜੇ ਆਪਾਂ ਫ੍ਰੀ ਭਰਾ ਦਾਂਗੇ, ਚਾਹੇ ਗੁਰਦਿੱਤ ਤੋਂ ਭਰਾ ਲਿਓ ਤੇ ਚਾਹੇ ਭਰਾ ਲਿਓ ਜੈਰਾਜ ਤੋਂ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਦੇਖੋ ਕੰਨ ਕੁੰਨ ਦੀ ਹੁਣ ਦੇਖੋ ਬਰੀਕੀ। ਤੇ ਬਾਕੀ ਮੈਂ ਨੰਬਰ ਵੀਡੀਓ ਦੇ ਥੱਲੇ ਦੇ ਤੇ, ਜਿਹੜੇ ਭਰਾ ਦੇ ਵੀ ਦੋਨੇ ਘੋੜੀਆਂ 'ਚ ਜਿਹੜੀ ਵੀ ਪਸੰਦ ਹੋਈ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।